ਹਾਂਜੀ ਸਾਰੇ ਫਿਰ ਕਿਵੇਂ ਹੋ? ਰਾਤ ਆਰ ਸੀ ਬੀ ਤੇ ਸੀ ਐਸ ਕੇ ਦਾ ਫਾਈਨਲ ਵਰਗਾ ਮੁਕਾਬਲਾ ਹੋਇਆ ਸੀ, ਜਿਸ ਵਿੱਚ ਆਰ ਸੀ ਬੀ ਨੇ ਜਿੱਤ ਪ੍ਰਾਪਤ ਕੀਤੀ ਹੈ। ਹੁਣ ਆਪਾਂ ਆਰ ਸੀ ਬੀ ਦੇ ਵਾਈਸ ਕੈਪਟਨ ਵਿਰਾਟ ਕੋਹਲੀ ਨਾਲ ਚੌੜਕਾਸਟ ਦਾ ਇੱਕ ਪਹਿਲਾ ਐਪੀਸੋਡ ਲੈ ਕੇ ਆਏ ਹਾਂ। ਇਸ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਜੇ ਵਧੀਆ ਲੱਗੀ ਇਸ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਸੋ ਮਿਲਾਉਂਦੇ ਹਾਂ ਤੁਹਾਨੂੰ ਆਰ ਸੀ ਬੀ ਦੇ ਵਾਈਸ ਕੈਪਟਨ ਵਿਰਾਟ ਕੋਹਲੀ ਨਾਲ। ਅੱਜ ਦਾ ਇਹ ਸਾਰਾ ਪੋਡਕਾਸਟ ਪੰਜਾਬੀ ਭਾਸ਼ਾ ਵਿੱਚ ਹੋਊਗਾ, ਕਿਉਂਕਿ ਵਿਰਾਟ ਕੋਹਲੀ ਨੂੰ ਪਤਾ ਹੈ ਕਿ ਇਹ ਯੂਟਿਊਬਰ ਕੰਟੈਂਟ ਕ੍ਰੀਏਟਰ ਕਿੱਡੇ ਵੱਡੇ ਨੇ। ਸੋ ਇਹਨਾਂ ਨੇ ਸਾਨੂੰ ਆਪ ਕੰਟੈਕਟ ਕੀਤਾ ਵੀ ਇਹਨਾਂ ਨਾਲ ਪੋਡਕਾਸਟ ਕੀਤਾ ਜਾਵੇ।
ਮੈਨੂੰ ਪੰਜਾਬੀ ਗਾਣੇ ਵੀ ਬਹੁਤ ਵਧੀਆ ਲੱਗਦੇ ਨੇ, ਮੈਂ ਸਿੱਧੂ ਮੂਸੇਵਾਲਾ ਬਹੁਤ ਸੁਣਦਾ।
ਇਹ ਸਿੱਧੂ ਮੂਸੇਵਾਲਾ ਦਾ ਬਹੁਤ ਸੁਣਦੇ ਨੇ, ਸ਼ੁਭ ਨੂੰ ਵੀ ਬਹੁਤ ਸੁਣਦੇ ਨੇ, ਪਰ ਇਹ ਯਾਰ ਵਿਰੋਧੀ ਹੋ ਜਾਂਦੇ ਨੇ। ਇਹ ਕੀ ਕਾਰਨ ਹੈ ਤੁਹਾਡਾ?
ਦੇਖੋ ਜੀ, ਹੁਣ ਮੈਨੂੰ ਲੋਕ ਗਾਲਾਂ ਕੱਢਦੇ, ਮੇਰੇ ਦੋ ਸੌ ਚਾਲੀ ਮਿਲੀਅਨ ਨੇ, ਵਧੀਆ ਲੱਗਦਾ। ਮੈਂ ਸ਼ੁਭ ਨੂੰ ਸੋਚਿਆ ਵੀ ਅਨਫੋਲੋ ਮੈਂ ਕਰਨ ਔਜਲੇ ਨੂੰ ਫੋਲੋ ਕਰਿਆ ਹੋਇਆ, ਮੈਂ ਕਰਿਆ ਹੋਇਆ ਨਾ ਕਰਨ ਔਜਲੇ ਨੂੰ ਫੋਲੋ, ਸ਼ੁਭ ਨੂੰ ਵੀ ਮੈਂ ਕਰ ਲੂੰਗਾ, ਟਾਈਮ ਆਉਣ ਤੇ ਕਰ ਲੂੰ ਸ਼ੁਭ ਨੂੰ।
ਵਿਰਾਟ ਕੋਹਲੀ ਜੀ, ਅੱਜ ਮੈਂ ਤੁਹਾਨੂੰ ਦੇਖ ਰਿਹਾ, ਚਲੋ ਤੁਸੀਂ ਰਾਤ ਜਿੱਤ ਗਏ, ਆਪਣੇ ਜਮੀ ਚਾਂਸ ਨਹੀਂ ਤੇ ਆਪਾਂ ਸੱਤ ਮੈਚ ਹਾਰ ਕੇ ਫਿਰ ਵਾਪਸੀ ਕਰੀ, ਰਾਤ ਕਲਕਾਰੀਆਂ ਵੱਜੀਆਂ, ਸਾਰਾ ਯੂਨੀਵਰਸ ਖੁਸ਼ ਹੋਇਆ ਆਈ ਪੀ ਐਲ ਮੈਚ ਨੂੰ ਦੇਖ ਕੇ। ਫਿਰ ਮੈਂ ਪੁੱਛਣਾ ਚਾਹੁੰਦਾ ਵੀ ਅੱਜ ਤੁਸੀਂ ਇਹ ਵਿਕਟ ਤੇ ਬੈਟ ਕਿਉਂ ਲੈ ਕੇ ਆਏ ਹੋ ਇਹ ਉਰੇ ਸਟੂਡੀਓ 'ਚ?
ਇਹ ਜੀ ਦੇਖੋ, ਇਹ ਰਾਤ ਵਾਲਾ ਜੀ, ਇਹ ਹੁਣ ਮੈਂ ਛੱਡ ਨਹੀਂ ਰਿਹਾ, ਮੈਂ ਨਾਲੇ ਲੈ ਕੇ ਪੈਣਾ। ਅਸੀਂ ਜਿੱਤੇ ਪਤਾ ਕਿਵੇਂ ਜੀ? ਓਹੋ, ਐਨਰਜੀ ਜ਼ਿਆਦਾ ਆ ਗਈ ਤੀ, ਐਨਰਜੀ ਜ਼ਿਆਦਾ ਆ ਗਈ ਤੀ, ਸੌਰੀ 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 ਜੀ।
ਵਿਰਾਟ ਕੋਹਲੀ ਸਾਡਾ, ਤੁਸੀਂ ਸਸਤਾ ਮੈਕ ਤੋੜਨ ਨੂੰ ਫਿਰਦੇ ਹੋ। ਮੈਂ ਨਹੀਂ, ਫਿਰ ਇਹ ਮੇਰਾ ਇੱਕ ਸਵਾਲ ਇਹ ਵੀ ਸੀ ਵੀ ਜਿਹੜਾ ਇਹ ਬੈਟ ਤੇ ਆਪਣਾ ਵਿਕਟ ਆ, ਇਹ ਫਾਈਨਲ ਮੈਚ 'ਚ ਹੀ ਲੈ ਕੇ ਜਾਣਾ ਜਾਂ ਉੱਥੇ ਵਾਲਾ ਵੀ ਪੱਟ ਕੇ ਲਿਆਉਂਗੇ?
ਇਹ ਤਾਂ ਜੀ ਮੈਂ ਨਕਸ਼ਾ ਨੂੰ ਬੈੱਡ ਤੋਂ ਪਰਾਂ ਕਰਤਾ ਵੀ ਬੈਟ ਬੱਲਾ ਆਪਦੇ ਨਾਲ ਪੈਣਾ ਜੀ। ਹੁਣ ਮੈਂ ਹੁਣ ਨਕਸ਼ਾ ਨੂੰ ਆਪਣੇ ਕੱਢਤਾ, ਬੈਟ ਬੱਲਾ ਜੀ। ਦੇਖੋ ਆਪਣਾ ਆਈਪੀਐਲ ਜਿੱਤਣਾ ਜੀ, ਆਰ ਸੀ ਬੀ ਦੋ ਹਜ਼ਾਰ ਚੌਵੀ ਦੀ ਟਰੋਫੀ ਆਰ ਸੀ ਬੀ ਜਿੱਤੂਗੀ ਜੀ ਐਤਕੀ।
ਉਹੀ ਗੱਲ ਆ ਨਾ ਵੀ ਅਨੁਸ਼ਕਾ ਤਾਂ ਬਾਅਦ ਚੋਂ ਆਈ ਆ, ਪਹਿਲਾਂ ਬੈਟ ਤੇ ਬਾਲ ਆਇਆ ਇਹਨਾਂ ਕੋਲ, ਤਾਂ ਕਰਕੇ ਅਨੁਸ਼ਕਾ ਇਹਨਾਂ ਕੋਲ ਆਈ।
ਦੇਖੋ ਜੀ, ਜੇ ਬੈਟ ਬਾਲ ਨਾ ਹੁੰਦਾ ਮੇਰਾ ਵਿਆਹ ਵੀ ਨਹੀਂ ਹੋਣਾ ਸੀ, ਮੈਂ ਛੜਾ ਰਹਿੰਦਾ ਜੀ ਵਧੀਆ। ਅੱਜ ਨਕਸ਼ਾ ਕਿਹਦੇ ਕਰਕੇ ਹੀ ਆ? ਬੈਟ ਬਾਲ ਕਰਕੇ ਹੀ ਹੈ ਜੀ। ਮੈਂ ਦੇਖੋ ਜੀ, ਪਹਿਲਾਂ ਤਾਂ ਤੁਹਾਨੂੰ ਪਤਾ ਮੈਂ ਕਿਹਾ ਜਿਹਾ ਹੁੰਦਾ ਸੀ, ਇਹ 'ਚ ਬੈਟ ਬਾਲ ਦਾ ਦੇਣਾ ਜੀ ਸਾਰਾ ਮੈਨੂੰ ਕ੍ਰਿਕਟ 'ਚ ਆ ਕੇ।
ਨਹੀਂ, ਫਿਰ ਮੇਰਾ ਇੱਕ ਸਵਾਲ ਇਹ ਵੀ ਆ ਵਿਰਾਟ ਕੋਹਲੀ ਜੀ, ਤੁਸੀਂ ਪਹਿਲਾਂ ਕੈਪਟਨ ਹੁੰਦੇ ਸੀ ਟੀਮ ਦੇ, ਤੁਹਾਡੇ ਕਪਤਾਨੀ ਹੁੰਦੇ ਇੱਕ ਵਾਰ ਫਾਈਨਲ 'ਚ ਵੀ ਟੀਮ ਗਈ ਸਨਰਾਈਜ਼ਰ ਹੈਦਰਾਬਾਦ, ਚਲੋ ਆਪਾਂ ਕਾਹਨੂੰ ਗੱਲ ਕਰਨੀ ਹੈ, ਮਜ਼ਾਕ ਵਾਲਾ ਗੱਲ ਹੋ ਜਾਂਦੀ ਹੈ। ਫਿਰ ਤੁਸੀਂ ਆਪਣੀ ਕਪਤਾਨੀ ਕਿਉਂ ਛੱਡਤੀ ਆਰ ਸੀ ਬੀ 'ਚੋਂ?
ਦੇਖੋ ਜੀ, ਕਪਤਾਨੀ ਤਾਂ ਮੈਨੂੰ ਅਸਲ 'ਚ ਛੱਡਣੀ ਜਿਹੜੀ ਮੈਨੂੰ ਉੱਪਰੋਂ ਛਡਾਈ ਗਈ ਹੈ ਜੀ, ਮੈਂ ਛੱਡਣਾ ਨਹੀਂ ਚਾਹੁੰਦਾ ਸੀ। ਜਦੋਂ ਜੀ ਮੈਨੂੰ ਧੱਕਾ ਹੋਇਆ ਜੀ, ਮੇਰੇ 'ਚ ਜੋਸ਼ ਵੱਧ ਜੀ, ਮੈਂ ਐਂ ਕੂਕਾਂ ਜ਼ਿਆਦਾ ਮਾਰਦਾ ਸੀ, ਮੈਨੂੰ ਕਹਿੰਦੇ ਕਪਤਾਨ ਕੂਲ ਚਾਹੀਦਾ।
ਧੱਕਾ ਹੋਇਆ ਤੁਹਾਡੇ ਨਾਲ?
ਫਿਰ ਉਹਨਾਂ ਨੇ ਮੈਨੂੰ ਮੈਂ ਥੋੜ੍ਹਾ ਮੇਰਾ ਮੈਨੂੰ ਪਤਾ ਗਰਮੀ ਗੁੱਸਾ ਮੇਰੇ 'ਚ ਜ਼ਿਆਦਾ ਆਈ।
ਅਗਰੈਸਿਵ ਕੈਪਟਨ ਦੇ ਥੋੜ੍ਹੇ ਜਿਹੇ ਤੁਸੀਂ,
ਦੇਖੋ ਉਹ ਗੰਭੀਰਤਾ ਜੀ, ਹੁਣ ਕੀ ਬੋਲਣਾ ਚਾਹੁੰਦਾ।
ਗੰਭੀਰ ਨਾਲ ਵੀ ਲੜਾਈ ਹੋ ਜਾਂਦੀ ਸੀ, ਹੁਣ ਜੱਫੀਆਂ ਵੀ ਪੈ ਰਹੀਆਂ ਨੇ, ਕੀ ਰੀਜਨ ਹੈ ਇਹ?
ਉਹ ਦੇਖੋ ਜੀ, ਅਸੀਂ ਕਿੱਡਾ ਵੱਡਾ ਫੇਮਸ ਹੋਏ, ਇਹ ਸਾਰਾ ਫੋਲੋਵਰਾਂ ਦਾ ਚੱਕਰ ਹੁੰਦਾ ਜੀ। ਗੰਭੀਰ ਨਾਲ ਮੇਰਾ ਕਿਹੜਾ ਵੱਟ ਦਾ ਰੌਲਾ ਜੀ, ਪਰ ਗੰਭੀਰ ਨਾਲ ਆਪਣੀ ਦੁਸ਼ਮਣੀ ਚਲੋ ਹੈਗੀ ਵੀ ਹੈ ਜੀ, ਨਹੀਂ ਵੀ ਹੈਗੀ, ਇਹ ਤਾਂ ਰੱਬ ਨੂੰ ਪਤਾ ਜੀ। ਆਪਾਂ ਫੋਲੋਵਰ ਕੱਟਦੇ ਜੀ ਉੱਥੋਂ,
ਇਹ ਬਸ ਮੇਨ ਰੀਜਨ ਵੀ ਫੇਮ ਖੱਟਣਾ ਹੀ ਦੀ ਕੰਟਰੋਵਰਸੀ ਕ੍ਰੀਏਟ ਕਰਕੇ।
ਫੇਮ ਕੱਟਣਾ। ਦੇਖੋ ਇਹਦੇ ਨਾਲ ਕੀ ਹੁੰਦਾ?
ਹੂੰ ਕੁਛ ਵੀ ਨਹੀਂ
ਕੁਛ ਹੁੰਦਾ? ਪਰ ਲੋਕ ਮੇਰੇ ਤੇ ਦੇਖਦੇ ਨੇ, ਜ਼ੂਮ ਕਰਦੇ ਨੇ, ਫੇਮਸ ਹੁੰਨਾ ਮੈਂ ਤਾਂ ਹੀ ਐਂ ਕਰਦਾ ਜੀ।
ਫੇਮਸ। ਤਾਂ ਹੀ ਮੈਂ ਇੱਕ ਗੱਲ ਨੋਟ ਕਰੀ ਆ ਵੀ ਜਿੰਨੇ ਵੀ ਆਰ ਸੀ ਬੀ ਦੇ ਸਟੇਟਸ ਆਉਂਦੇ ਨੇ ਜਾਂ ਉਹਦੀ ਜਿੱਤ ਤੇ, ਸਭ ਨਾਲੋਂ ਵੱਧ ਵਿਰਾਟ ਕੋਹਲੀ ਦੇ ਸਟੇਟਸ, ਇਹਦਾ ਮੇਨ ਰੀਜ਼ਨ ਆਹੀ ਹੈ।
ਮੈਂ ਹੀ ਦੇਖੋ ਜਦੋਂ ਪਚੱਤਰੇ ਹੁੰਦੇ ਆ ਜਾਂ ਵਿਕਟ ਲੈਂਦੀ ਆ, ਬੌਲਰ ਦਾ ਨਾਮ ਨਹੀਂ ਆਉਂਦਾ ਉੱਥੇ।
ਨਹੀਂ ਆਉਂਦਾ ਵਿਰਾਟ ਕੋਹਲੀ ਐਂ ਕਰਿਆ ਵਿਰਾਟ।
ਪਤਾ ਕੀ ਕਰਦਾ ਵਿਰਾਟ ਕੋਹਲੀ ਨੇ? ਐਂ ਕਰਿਆ, ਵਿਰਾਟ ਕੋਹਲੀ ਨੇ ਐਂ ਕਰਿਆ, ਵਿਰਾਟ ਕੋਹਲੀ ਨੇ ਐਂ ਕਰਿਆ। ਇਹ ਸਿਰਫ ਮੈਂ ਫੇਮਸ, ਤੁਹਾਨੂੰ ਪਤਾ ਹੀ ਇਹ ਹੁੰਦੇ ਨੇ ਬਿਜ਼ਨਸ ਮਾਰ।
ਇਹ ਆਪਣੇ ਇਹ ਆਪਣੇ ਇਸੇ ਆਈ ਪੀ ਐਲ ਦੀ ਗੱਲ ਕਰ ਰਿਹਾ, ਇੱਕ ਮੈਚ ਸੀਗਾ ਆਪਣਾ ਤੇ ਉੱਥੇ ਨੋ ਬਾਲ ਦਾ ਬਹੁਤ ਰੌਲਾ ਪਿਆ ਸੀ। ਤੁਸੀਂ ਕਹਿ ਰਹੇ ਸੀ ਵੀ ਨੋ ਬਾਲ ਆ, ਉਹ ਥਰਡ ਅੰਪਾਇਰ ਨੇ ਵੀ ਫਿਰ ਆਊਟ ਦੇਤਾ, ਤੁਸੀਂ ਅੰਪਾਇਰ ਨਾਲ ਵੀ ਲੜਾਈ ਕੀਤੀ, ਬਾਅਦ ਚੋਂ ਫਿਰ ਕੋਈ ਸਮਝੌਤਾ ਹੋਇਆ ਜਾਂ ਲੜਾਈ ਚੱਲ ਰਹੀ ਹੈ ਹਜੇ ਤੱਕ?
ਉਹ ਦੇਖੋ ਜੀ, ਅਸਲ 'ਚ ਮੇਰਾ ਥੋੜ੍ਹਾ ਦਿਮਾਗ ਗੁੱਸਾ ਬਜਾ ਦੇ ਵੱਧ ਜਾਂਦਾ ਜੀ, ਇਹ ਇਹ ਹਿੱਲਿਆ ਹੋਇਆ।
ਗਰਮ ਜਿਹਾ ਅਗਰੈਸਿਵ ਪਲੇਅਰ।
ਅਸਲ 'ਚ ਬਾਲ ਤਾਂ ਜੀ ਥੱਲੇ ਨੂੰ ਆ ਰਹੀ ਸੀ। ਹੁਣ ਜਦ ਮੈਂ ਆਊਟ ਹੋ ਗਿਆ, ਹੁਣ ਰੋਂਡੀ ਤਾਂ ਪਾਉਣੀ ਬਣਦੀ ਜੀ। ਅਸੀਂ ਗਲੀ ਕ੍ਰਿਕਟ ਖੇਡਿਆ, ਉੱਥੇ ਰੋਂਡੀ ਚੱਲ ਸਾਲੀ, ਉੱਥੇ ਰੋਂਡੀ ਨਹੀਂ ਚੱਲੀ। ਮੈਨੂੰ ਐਂ ਤੀ ਵੀ ਰੋਂਡੀ ਰੋਂਡੀ ਚੱਲ ਜੇ ਜੀ, ਕੀ ਪਤਾ ਬਣ ਜੇ ਕੰਮ, ਪਰ ਰੋਂਡੀ ਸਾਲੀ ਚੱਲੀ ਨਹੀਂ ਜੀ। ਹੁਣ ਕੀ ਕਰ ਸਕਦੇ ਹਾਂ।
ਫਿਰ ਤੁਹਾਡਾ ਤੁਹਾਡਾ ਕਹਿਣਾ ਹੈ ਵੀ ਜੇ ਸ਼ਾਇਦ ਤੁਸੀਂ ਉੱਧਰ ਰੋਂਡੀ ਪਾ ਲੈਂਦੇ ਤਾਂ ਜਿੱਤ ਵੀ ਸਕਦੇ ਤੇ ਮੈਚ ਨੂੰ।
ਹਾਂਜੀ ਹਾਂਜੀ, ਰੋਂਡੀ ਪਾ ਲਾਂਦੇ, ਪਰ ਰੱਬ ਸਾਡੇ ਨਾਲ ਆ ਜੀ। ਦੇਖੋ ਅਸੀਂ ਫਿਰ ਵੀ ਕੁਆਲੀਫਾਈ ਕਰਤਾ ਜੀ। ਦੇਖੋ
ਨਹੀਂ, ਇਹ ਤਾਂ ਚੱਲ ਮੰਨਣ ਵਾਲੀ ਗੱਲ ਆ, ਪੋਜ਼ਿਟਿਵਿਟੀ ਹੈ, ਇਹ ਬੰਦੇ ਨੂੰ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਬੰਦਾ ਦੇਖ ਲਓ ਫਾਈਨਲ 'ਚ ਪਹੁੰਚਣ ਲਈ ਆਪਣਾ ਯੋਗਦਾਨ ਪੂਰਾ ਪਾ ਰਿਹਾ, ਹੁਣ ਚਾਹੇ ਫਾਈਨਲ ਹਾਰ ਵੀ ਜਾਣ। ਵੀਰੇ
ਮੇਰਾ ਕਰਕੇ ਬੱਖੀਆਂ ਇਕੱਠੀਆਂ ਹੋ ਗਿਆ, ਮੈਂ ਫਾਈਨਲ ਕਿਵੇਂ ਹਾਰ ਗਿਆ ਸੀ?
ਉਹ ਤੁਸੀਂ ਬਾਈ ਜੀ ਸਾਡੇ ਸਟੂਡੀਓ 'ਚ ਆ ਕੇ ਨਾ ਇਦਾਂ ਦਾ ਫੀਲ ਨਹੀਂ ਕਰ ਸਕਦੇ, ਬਾਹਰ ਬਾਡੀਗਾਰਡ ਖੜੇ ਨੇ,
ਮੇਰੇ ਹੀ ਦੋ ਸੌ ਚੁਹੱਤਰ ਮਿਲੀਅਨ ਫੋਲੋਵਰ, ਜੇ ਮੈਂ ਕਹਿਤਾ ਫੋਲੋਵਰਾਂ ਨੂੰ ਉਹ ਕੀ ਕਰਨਗੇ ਤੁਹਾਨੂੰ ਪਤਾ ਹੀ।
ਉਹ ਐਂ ਕਰਨਗੇ।
ਐਂ ਕਰਨਗੇ, ਗਾਲਾਂ ਕੱਢਣਗੇ। ਤੁਸੀਂ ਗਾਲਾਂ ਖਾਣੀਆਂ ਚਾਹੁੰਦੇ ਹੋ ਜੀ?
ਨਹੀਂ, ਗਾਲਾਂ ਤਾਂ ਨਹੀਂ ਖਾਣੀਆਂ ਚਾਹੁੰਦੇ। ਚੱਲ ਤੁਸੀਂ ਮਾੜਾ ਜਿਹਾ ਐਂ ਕਹਿ ਦਿਓ ਵੀ ਸਾਡੇ ਚੈਨਲ ਨੂੰ
ਚੱਲ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਮੈਂ ਬਹੁਤ ਬਿਜੀ ਜੀ, ਮੇਰੇ ਲਈ ਟਾਈਮ ਬਹੁਤ ਘੱਟ ਆ, ਤੁਸੀਂ ਸਵਾਲ ਹੈਗਾ ਜੀ?
ਥੋੜ੍ਹਾ ਜਿਹਾ ਲਿੰਕ ਵੀ ਪਾ ਸਕਦੇ ਹੋ ਤੁਸੀਂ ਸਾਨੂੰ।
ਹਾਂ ਜੀ, ਪਾਵਾਂਗੇ ਪਾਵਾਂਗੇ। ਤੁਹਾਡੇ ਹੋਰ ਕੋਈ ਸਵਾਲ ਹੈ ਤੁਹਾਡੇ ਕੋਲ? ਮੇਰੇ ਲਈ ਸਮਾਂ ਬਹੁਤ ਘੱਟ ਆ ਜੀ ਮੇਰੇ ਲਈ।
ਹੋ ਬਸ ਫਿਰ ਮੈਂ ਹੀ ਪੁੱਛਣਾ ਚਾਹੁੰਦਾ ਵੀ ਕੋਈ ਅੰਪਾਇਰ ਨਾਲ ਕੋਈ ਰੌਲਾ ਤਾਂ ਨਹੀਂ ਕੋਈ ਹੁਣ?
ਦੇਖੋ ਜੀ, ਸਾਡਾ ਟੀਮ ਦਾ ਓਨਰ ਕੌਣ ਆ? ਵਿਜੇ ਮਾਲੀਆ। ਅੰਪਾਇਰ ਜੀ ਇਕੱਲੇ ਬਾਨੀ ਹੋਰੀ ਅੰਪਾਇਰ ਖਰੀਦ ਸਕਦੇ ਨੇ, ਅਸੀਂ ਵੀ ਕੁਛ ਕਰ ਸਕਦੇ ਹਾਂ, ਸਮਝਿਆ।
ਖਰੀਦ ਲਾ, ਹਾਂ ਅਸੀਂ ਵੀ ਖਰੀਦ ਸਕਦੇ। ਫਿਰ ਮੈਂ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਚਲੋ ਆਪਾਂ ਨੇ ਵਾਪਸ ਬਹੁਤ ਵਧੀਆ ਵਾਪਸੀ ਕਰੀ ਕੱਲ੍ਹ, ਸਾਰੇ ਜਿੰਨੇ ਵੀ ਲੋਕ ਸੀ, ਜਿਹੜੀ ਮਰਜ਼ੀ ਟੀਮ ਦੇ ਫੈਨ ਸੀ, ਉਹਨਾਂ ਨੇ ਆਰ ਸੀ ਬੀ ਦੀ ਸਪੋਰਟ ਕਰੀ। ਹੁਣ ਤੁਸੀਂ ਉਹ ਲੋਕਾਂ ਨੂੰ ਖੁਸ਼ ਕਰੋ ਵੀ ਫਾਈਨਲ ਜਿੱਤ ਕੇ ਦਿਖਾਓ ਮਾੜਾ ਜਿਹਾ।
ਹੁਣ ਮੈਂ ਲੋਕਾਂ ਮੂਹਰੇ ਕੀ ਕਰਾਂ? ਹੁਣ ਮੈਂ ਨੱਚਾਂ, ਨੰਗਾ ਹੋਵਾਂ, ਕੀ ਹੋਵਾਂ, ਕੀ ਕਰਾਂ?
ਨੱਚ ਵੀ ਸਕਦੇ ਹੋ ਤੁਸੀਂ, ਐਂ ਕਰਦਿਆ ਕਰੋ ਐਂ।
ਲੋਕ ਮੈਂ ਲੋਕਾਂ ਨੂੰ ਐਂ ਕਰਤਾ ਰਿਹਾ ਲੋਕਾਂ ਵਾਸਤੇ, ਹੋਰ ਕੀ ਕਰਾਂ ਇਹਨਾਂ ਲੋਕ? ਹੁਣ ਅਨਕਸ਼ਾ ਸ਼ਰਮਾ ਦੇ ਗੇੜੇ ਮਰਵਾਵਾਂ ਗਰਾਊਂਡ 'ਤੇ ਕਰਾਂ?
ਨਹੀਂ, ਉਹ ਤਾਂ ਚੱਲ ਧੱਕਾ ਹੋ ਜਾਊਗਾ ਥੋੜ੍ਹਾ ਜਿਹਾ।
ਇਹ ਲੋਕ ਆਪ ਸਮਝਣ, ਸਮਝਿਆ ਕਰੋ ਲੋਕੋ ਤੁਸੀਂ। ਆਏ ਠੀਕ ਆ।
ਚਲੋ ਫਿਰ ਇਹ ਹੁਣ ਆਪਣੇ ਵਿਰਾਟ ਕੋਹਲੀ ਜੀ ਨਾਲ ਅੱਜ ਦਾ ਚੌੜਕਾਸਟ ਐਪੀਸੋਡ ਖਤਮ ਹੁੰਦਾ। ਤੁਸੀਂ ਦੱਸੋ ਵੀ ਅਗਲੇ ਕਿਹੜੇ ਸੈਲੀਬ੍ਰਿਟੀ ਨਾਲ ਚੌੜਕਾਸਟ ਲੈ ਕੇ ਆਈਏ। ਤੇ ਵਿਰਾਟ ਕੋਹਲੀ ਜੀ ਵਿਕਟ ਵੀ ਲੈ ਕੇ ਆਏ ਤੇ ਤੇ ਹੁਣ ਜਾ ਰਹੇ ਨੇ, ਬਹੁਤ ਬਿਜੀ ਆ, ਕਹਿੰਦੇ ਅਗਲੇ ਮੈਚਾਂ ਦੀ ਤਿਆਰੀ ਕਰਨੇ ਆ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਬ ਤੱਕ ਲਈ ਟੇਕ ਕੇਅਰ।